ਗਈ ਆ ਦੋਦੜੇ ਵਾਲੇ ਪਾਸੇ। ਲੈ ਵੀ ਅਮਰੀਕਾ ਟੀਟੇ ਧਨੌਰੀ ਦਾ ਬ੍ਰਦਰ ਅਮਿਤ ਆ ਗਿਆ।
ਆਓ ਸਾਹਮਣੇ ਕਹਿੰਦੇ ਅਮਿਤ ਦੀ kabaddi ਪੈ ਰਹੀ ਹੈ ਮੇਰੇ ਮਿੱਤਰੋ। ਅੱਜ ਕਹਿੰਦੇ ਵੱਡੇ ਮੱਲ ਵੱਡੀ ਧਰਤੀ ਤੇ ਆਏ ਹੋਏ ਆ। ਆ ਇਕੱਠ ਕਹਿੰਦੇ ਗਵਾਹ ਇਹ ਗੱਲ ਦਾ ਵੀ ਲੋਕ ਪਿਆਰ ਕਰਦੇ ਆ, ਇਲਾਕਾ ਪਿਆਰ ਕਰਦਾ kabaddi ਨੂੰ। ਆਓ ਸਾਹਮਣੇ ਰੇਡਾਂ ਪੈਂਦੀਆਂ, ਜੱਫੇ ਲੱਗਦੇ। ਗੱਲ ਤੇ ਕਹਿੰਦੇ ਬੜੂ ਬੜੂ, ਗੱਲ ਤੇ ਬੱਸੀਆਂ ਵਾਲਿਆ ਅੱਜ ਬੜੂ ਬੜੂ, ਓਏ ਗੱਲ ਤੇ ਕਹਿੰਦੇ ਬੜੂ ਬੜੂ। ਹਾਲੇ ਤੇ ਉਸਤਾਦ ਨਹੀਂ ਛੱਡਿਆ, ਹਾਲੇ ਤੇ ਕਹਿੰਦੇ ਉਸਤਾਦ ਨਹੀਂ ਛੱਡਿਆ। ਇਹ bachhoana ਵਾਲੇ ਬਾਹਲਾ ਕੁਝ ਸਾਂਭੀ ਬੈਠੇ ਆ, ਪਰ ਕਹਿੰਦੇ ਅੱਜ ਟੀਮਾਂ, ਅੱਜ ਬੁਲਾਰੇ, ਇਹ ਧੀਰਿਆ ਇਹ ਪਿਆਰ ਕਰਕੇ ਆਏ ਆ, ਇਹ ਪਿਆਰ ਕਰਕੇ ਆਏ ਆ। ਉਹ ਪੈਸਿਆਂ ਦੇ ਭਰ ਭਰ ਕੇ ਕਈਆਂ ਦੇ ਟੈਂਚੀ ਭੇਜਦੇ ਸੀ ਇਹ ਪਲੇਅਰ, ਇਹ ਬੁਲਾਰੇ, ਇਹ ਰੈਫਰੀ, ਇਹ ਪਿਆਰ ਕਰਕੇ ਆਏ ਆ। ਅੱਜ ਤੇ ਬਾਹਲਾ ਕੁਝ, ਬਾਹਲਾ ਕੁਝ, ਅੱਜ ਤੇ ਬਾਹਲਾ ਕੁਝ ਹੋਇਆ, ਪਰ ਜੋ ਆਏ ਇਹ ਪਿਆਰ ਕਰਕੇ। ਰੇਡ ਪੈ ਗਈ ਕਾਲਿਆ ਉੱਥੇ ਹੀ।
ਆਓ ਸਾਹਮਣੇ ਮਨਦੀਪ ਦਿਉਲਾ ਕਹਿੰਦੇ ਬੇਨੜੇ ਪਿੰਡ ਵਾਲਾ ਮੇਰੇ ਵੀਰੋ, ਆਹ ਮੁੰਡਾ ਵੀ ਕਹਿੰਦੇ ਪੀਕ ਤੇ ਚੱਲਦਾ ਹੈ। ਹੁਣ ਮਨਦੀਪ ਆ ਕਹਿੰਦੇ ਬੇਨੜੇ ਪਿੰਡ ਵਾਲਾ। ਹਾਂਜੀ,
ਅਮਰੀਕ ਸਿੰਘ ਜੀਤ ਸਰ, ਉਹਨਾਂ ਵੱਲੋਂ ਇਕਵੰਜਾ ਹਜ਼ਾਰ ਦੀ ਨਗਦ ਰਾਸ਼ੀ ਦਿੱਤੀ ਹੈ ਜੀ ਕਲੱਬ ਨੂੰ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਅਮਰੀਕ ਸਿੰਘ ਜੀਤ ਸਰ।
ਆਓ ਸਾਹਮਣੇ ਅਮਰੀਕ ਜੀ ਦਾ ਧੰਨਵਾਦ ਹੈ। ਆਹ ਮੁੰਡੇ ਦਾ ਕਹਿੰਦੇ ਸੰਗਤਪੁਰਾ ਪਿੰਡ ਅਮਰੀਕ, ਇਹ ਜਗਰਾਵਾਂ ਦੇ ਇਲਾਕੇ ਦਾ। ਓਏ ਬੱਬੂ kabaddi ਪਾ ਰਿਹਾ। ਲਓ ਦੂਜੇ ਪਾਸੇ ਪੰਗਾ ਵੀ ਬੱਬੂ ਦੇ ਨਾਲ ਹੀ ਪੈ ਗਿਆ। ਉਹ ਦੂਜੇ ਪਾਸੇ ਪੰਗਾ ਵੀ,
ਓਏ ਪੰਗਾ ਵੀ ਕਹਿੰਦੇ ਬੱਬੂ ਨਾਲ ਪੈ ਗਿਆ। ਇਹ ਕਹਿੰਦੇ ਜਗਰਾਵਾਂ ਦਾ, ਇਹ ਜਗਰਾਵਾਂ ਦਾ ਕਿ ਤੂੰ ਮਾਝੇ ਦਾ ਚੋਬਰ, ਉਹ ਜਗਰਾਵਾਂ ਦੇ। ਓਏ ਦੋਨੇ ਪਾਸੇ ਸੋਹਣੇ ਨੇ ਪੁੱਤ ਮਾਵਾਂ ਦੇ, ਦੋਨੇ ਪਾਸੇ ਸੋਹਣੇ ਨੇ ਪੁੱਤ ਮਾਵਾਂ ਦੇ। ਓਏ ਆ ਗਿਆ
ਓ ਪ੍ਰਦੀਪ ਤੂਫਾਨ ਆ ਗਿਆ, ਪ੍ਰਦੀਪ ਤੂਫਾਨ ਆ ਗਿਆ ਢੰਡੋਲੀ ਵਾਲਾ। ਇਹਦੀਆਂ ਵੀ ਕਹਿੰਦੇ ਗੱਲਾਂ ਓਏ ਦੂਰ ਦਰਾਡੇ ਚੱਲੀਆਂ ਨੇ। ਲੈ ਵੀ ਅਮਰੀਕ, ਓਏ ਲੋਕਾਂ ਨੇ ਇਹਨੂੰ ਟੈਲੀਵਿਜ਼ਨ ਤੇ ਦੇਖਿਆ, ਉਹ ਲੀਗ ਖੇਡਿਆ, ਪਰ ਦੂਜੇ ਪਾਸੇ
ਓ ਵਾਹ ਓਏ ਗੱਭਰੂਆ, ਵਾਹ ਓਏ ਗੱਭਰੂਆ, ਨਹੀਂ ਉਹ ਰਿਸ। ਆਓ ਕਹਿੰਦੇ ਪ੍ਰਦੀਪ ਢੰਡੋਲੀ ਵਾਲਾ ਇੱਕ ਆਇਆ, ਦੋ ਕਦਮ ਚੱਲ ਕੇ ਜਦੋਂ ਕੋਲੇ ਆਇਆ, ਇੱਕ ਹੀ ਗੱਲ ਆਖੀ, ਕਹਿੰਦਾ ਬਾਈ ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ, ਮੇਰੀ ਟੀਮ ਵੱਲੋਂ ਆਹ ਲੋਕਾਂ ਦਾ ਧੰਨਵਾਦ ਕਰਦੇ ਹੋ, ਇਹਨਾਂ ਦੀਆਂ ਦੁਆਵਾਂ ਨੇ, ਦੁਆਵਾਂ ਨੇ ਮੈਨੂੰ ਬਚਾਇਆ, ਇਹਨਾਂ ਦੀਆਂ ਦੁਆਵਾਂ ਨੇ ਮੈਨੂੰ ਬਚਾਇਆ। ਆਓ ਜਦੋਂ ਕਹਿੰਦੇ ਡਾਕਟਰ ਆਪਰੇਸ਼ਨ ਕਰਨ ਤੋਂ ਪਹਿਲਾਂ ਟਾਈਮ ਤੇ ਕਹਿ ਦੇਣ ਵੀ ਇਹਦੀ ਪੇ ਮੇਨ ਹੱਡੀ ਹੈ ਨੀ ਗਿੱਟੇ ਦੇ, ਉਹ ਕੀ ਬੀਤਦੀ ਆ ਬਿਲਾਂ ਤੇ, ਉਹ ਕੀ ਬੀਤਦੀ ਆ ਪਰਿਵਾਰ ਤੇ। ਡਾਕਟਰਾਂ ਨੇ ਖੁਦ ਲੱਖੇ ਨੂੰ, ਪ੍ਰਦੀਪ ਨੂੰ ਕੋਲ ਬੁਲਾ ਕੇ ਕਹਿਤਾ ਸੀ ਵੀ ਇਹਦੇ ਪੈਰ ਨਹੀਂ ਚੱਲ ਸਕਦੇ, ਪਰ ਜਦੋਂ ਲੋਕ ਦੁਆਵਾਂ ਕਰਦੇ ਆ ਸਾਰਾ ਕੁਝ ਚੱਲ ਸਕਦਾ।
ਉਹ ਬਾਈ ਐ ਨਾ ਬੋਲਿਆ ਕਰੋ ਮੈਚ ਤੇ ਭਰਾ ਬਣ ਕੇ ਜਦੋਂ ਗੱਲ ਚੱਲਦੀ ਹੈ,
ਜਾਂ ਜਾਂ ਗੱਲ ਟਿਕਾਣੇ ਲਾ ਦਿਆ ਕਰੋ ਵੀਰੇ।
ਹਾਂ ਬਾਈ, ਜਦੋਂ ਕੋਈ ਗੱਲ ਚੱਲਦੀ ਹੈ ਉਦੋਂ ਮੈਚ 'ਚ ਨਾ ਬੋਲਿਆ ਕਰੀਏ ਆਪਾਂ, ਇਸ ਗੱਲ ਦਾ ਧਿਆਨ ਰੱਖਿਓ ਕਿਉਂਕਿ ਲਾਈਵ ਤੇ ਬਾਹਲੇ ਲੋਕ ਉਹ ਜੁੜੇ ਬੈਠੇ ਆ। ਲਓ kabaddi ਪਾਉਣ ਦੇ ਕਹਿੰਦੇ ਮੁੰਡੇ ਦਾ ਠੁੱਲੇ ਵਾਲ ਪਿੰਡ ਹੈ, ਜ਼ਿਲ੍ਹੇ ਬਰਨਾਲੇ ਦਾ ਕਹਿੰਦੇ ਖਿਡਾਰੀ ਆ। ਉਹ ਇੱਕ ਕੰਨੀ ਤੇ ਲੱਖਾ ਟਾਈਗਰ ਢੰਡੋਲੀ ਵਾਲਾ, ਉਹ ਨਾਲ ਕਹਿੰਦੇ ਕਾਲਾ ਪੰਡਤ ਢੰਡੋਲੀ ਵਾਲਾ ਲੱਗਿਆ ਹੋਇਆ, ਨਾਲ ਕਹਿੰਦੇ ਪ੍ਰਦੀਪ ਕੁਮਾਰ, ਉਹ ਕਹਿੰਦੇ ਬੱਬੋ ਲੱਗਿਆ ਹੋਇਆ ਮੇਰੇ ਮਿੱਤਰੋ। ਦੜਬਾ ਤੇ ਪੁੱਚੋ ਆ ਜਾਣ, ਓਏ ਦੜਬਾ ਤੇ ਪੁੱਚੋ, ਆਓ ਸਾਹਮਣੇ ਆਓ ਸਾਹਮਣੇ ਜੱਫਾ ਲੱਗ ਗਿਆ।
ਹੈਲੋ
ਹਾਂਜੀ
ਹੈਲੋ, ਮੱਖਣ ਡੀਪੀ ਇੱਕ ਨੰਬਰ ਸਟੇਟ ਤੇ ਆਵੇ ਬਾਈ। ਇੱਕ ਜਨਕਾ ਸਿੰਘ ਸੇਖੋਂ, ਉਹਨਾਂ ਨੇ ਸੈਕੰਡ ਪ੍ਰਾਈਜ਼ ਦੇਣਾ ਪਚਵੰਜਾ ਕਿਲੋ ਦਾ, ਉਹ ਵੀ ਸਾਡੇ ਵਿਚਕਾਰ ਪਹੁੰਚ ਚੁੱਕੇ ਨੇ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਉਹ ਬੇਨਤੀ ਹੈ ਵੀਰੇ, ਘਾਂਗੇ ਦੀ ਟੀਮ ਆਓ ਜਲਦੀ ਤੋਂ ਜਲਦੀ। ਘਾਂਗੇ ਦੀ ਟੀਮ ਨੂੰ ਇੱਕ ਮਿੰਟ ਹੈ ਵੀ ਉਹ ਟੀਮ ਜਲਦੀ ਤੋਂ ਜਲਦੀ ਆ ਜਾਵੇ। ਆਹ ਕਹਿੰਦੇ ਬਰੈਂਪਟਨ ਟੋਰਾਂਟੋ ਦੀ ਟੀਮ ਵੱਲੋਂ ਬੇਲੜੇ ਵਾਲਾ ਕੈਨੇਡਾ ਖੇਡਿਆ, ਦੋ ਹਜ਼ਾਰ ਅਠਾਰਾਂ ਦੀਆਂ ਗੱਲਾਂ ਚੱਲੀਆਂ। ਫਿਰ ਕਹਿੰਦੇ ਆਸਟ੍ਰੇਲੀਆ ਮੈਲਬਰਨ ਪੜ੍ਹਦਾ ਵੀ ਰਿਹਾ ਤੇ ਖੇਡਿਆ ਵੀ ਬਹੁਤ ਟੌਪ ਹੈ। ਅਠਾਈ ਫਰਵਰੀ ਨੂੰ ਉਹ ਤੁਹਾਡੇ ਜਵਾਰ ਕੇ ਪਿੰਡ ਦੇ ਵਿੱਚ ਮੇਲਾ ਹੋਣਾ ਹੈ। ਮਿਹਰ ਕਰੇ ਪ੍ਰਮਾਤਮਾ। ਬਰੇਬਰ ਕਹਿੰਦੇ ਪੱਟਾ ਮੱਲ kabaddi ਪਾ ਰਿਹਾ, ਉਹ ਵੀਰੋ ਕਿਆਲਾ ਕਾਰੋ ਸਿਫਤ।
ਸਾਹਮਣੇ ਆ ਮੁੰਡੇ ਦਾ ਕਹਿੰਦੇ ਸੰਗਤ ਭਰਾ ਢੈਪੀ ਪਿੰਡਾ ਮੇਰੇ ਮਿੱਤਰੋ। ਆਓ ਕਹਿੰਦੇ ਬੱਬੋ ਲੱਖੇ ਨੇ ਫੜ ਲਿਆ, ਆਓ ਬੱਬੋ ਕਹਿੰਦੇ ਸੰਗਤ ਪਰੇ ਵਾਲਾ, ਓਏ ਲੱਖੇ ਨੇ ਫੜ ਲਿਆ, ਓਏ ਆ ਗਿਆ ਲਲਕਰਾਂ ਦੇ ਮਾਰ ਦੋ।
ਆਓ ਸਾਹਮਣੇ ਪ੍ਰਦੀਪ ਆ ਗਿਆ। ਅੱਜ ਕਹਿੰਦੇ ਤੂਫਾਨ ਆਇਆ ਹੋਇਆ, ਓਏ ਕਹਿੰਦੇ ਚਾਰ ਚਫੇਰੇ ਧੁੰਮ ਮੱਚੀ ਹੋਈ ਆ ਵੀ bachhonana ਚ ਕਹਿੰਦੇ ਤੂਫਾਨ ਆਇਆ ਹੋਇਆ। ਇਹ ਪਰ ਕਹਿੰਦੇ ਪ੍ਰਦੀਪ ਮੇਰੇ ਮਿੱਤਰੋ, ਉਹ ਗੁੱਟ ਫੜਿਆ ਗਿਆ, ਗੱਲਾਂ ਲੱਗਣਗੀਆਂ ਟਿਕਾਣੇ। ਓਏ ਸਵਾਦ
ਆਓ ਸਾਹਮਣੇ ਬਾਦਲਾ, ਬਾਦਲਾ ਸੇਖੇ ਵਾਲਾ,
ਬਾਦਲ ਸੇਖੇ ਵਾਲਾ ਜੀ ਵੀਰਾ ਜੀ।
ਮੱਖਣ ਡੀਪੀ ਜੀ ਇੱਕ ਨੰਬਰ ਸਟੇਟ ਤੇ ਆਉਣ ਜੀ, ਮੱਖਣ ਡੀਪੀ।
ਲਵੀ ਬਰੇਕ ਜਿਹਨੇ ਜੱਫਾ ਲਾਇਆ ਕਾਕੇ ਸੇਖੇ ਵਾਲੇ ਦਾ ਬ੍ਰਦਰ ਹੈ, ਉਹ ਬਾਦਲ ਸੇਖੇ ਵਾਲਾ ਜਿਹਨੇ ਮੋਗੇ ਦਾ ਕਹਿੰਦੇ ਖਿਡਾਰੀ, ਉਹ ਤਕੜਾ ਜੱਫਾ ਲਾ ਗਿਆ। ਲਓ kabaddi ਪੈਂਦੀ ਆ, ਇਹਦਾ ਕਹਿੰਦੇ ਠੁੱਲੇ ਵਾਲ ਪਿੰਡ ਆ, ਓਏ ਦੁਨੀਆ ਪਿਆਸਾ ਕਹਿੰਦੀ ਆ, ਉਹ ਪਿਆਸਾ ਕਹਿੰਦੇ ਠੁੱਲੇ ਵਾਲੇ ਪਿੰਡ ਦਾ ਨੰਬਰ ਜੋੜ ਗਿਆ। ਆ ਕਹਿੰਦੇ ਜੀਂਦ ਦੇ ਇਲਾਕੇ ਦਾ, ਇਹਦਾ ਕਲੈਤ ਮੰਡੀ ਦੇ ਲਾਗੇ ਪਿੰਡ ਆ ਮੇਰੇ ਮਿੱਤਰੋ।
ਹੈਲੋ, ਉਧਰ ਪਚਵੰਜਾ ਕਿਲੋ ਦਾ ਪ੍ਰਾਈਜ਼ ਦਿੱਤਾ ਜਾ ਰਿਹਾ ਜੀ। ਜਨਕਾ ਪ੍ਰੇਮੀ ਸਾਡਾ ਵੀਰ, ਉਹਨਾਂ ਵੱਲੋਂ ਪਹਿਲਾ ਪ੍ਰਾਈਜ਼ ਦਿੱਤਾ ਜਾਣਾ ਹੈ।
ਸੈਕੰਡ ਪ੍ਰਾਈਜ਼ ਦਿੱਤਾ ਜਾਣਾ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਨਕਾ ਪ੍ਰੇਮੀ ਜੀ।
ਲਓ ਸਾਹਮਣੇ ਧਨੌਰੀ ਵਾਲਾ ਕਹਿੰਦੇ ਮਿੱਤ kabaddi ਪਾ ਰਿਹਾ। ਲਓ ਸਾਹਮਣੇ ਟੀਟੇ ਦਾ ਵੀਰ, ਉਹ ਪਰ ਦੂਜੇ ਪਾਸੇ ਉਹ ਲਾਤੀ ਆ ਗੱਲ ਕਹਿੰਦੇ ਟਿਕਾਣੇ ਮੇਰੇ ਮਿੱਤਰੋ, ਓਏ ਲੱਗੀ ਆ ਗੱਲ ਟਿਕਾਣੇ। ਓਏ ਅਮਰੀਕ ਮੈਨੂੰ ਕੁਝ ਹੋਰ ਹੁੰਦਾ ਲੱਗਦਾ,
ਤੈਨੂੰ ਕੁਝ ਹੋਰ ਹੁੰਦਾ ਲੱਗਦਾ। ਆਓ ਸਾਹਮਣੇ ਲਖਿਆ, ਕੁਝ ਨਾ ਕੁਝ ਕਰਨਾ ਪੈਣਾ ਝੋਟਿਆ, ਕੁਝ ਨਾ ਕੁਝ ਕਰਨਾ ਪੈਣਾ। ਆਹ ਮੁੰਡੇ ਵੀ ਚੋਟੀ ਦੇ ਆ। ਆਓ ਕਿਤੇ ਗੱਲ ਠੁੱਲੇ ਆਲ ਦੀ ਚੱਲਦੀ ਐ, ਆਓ ਕਿਤੇ ਗੱਲ ਕਿਤੇ ਢੰਡੋਲੀ ਦੀ, ਕਦੇ ਭੁੱਚੋ ਕਦੇ ਦਿੜਬਾ, ਇਹ ਟੀਮਾਂ ਪੁੱਜ ਜਾਣ। ਪਰ ਕਹਿੰਦੇ ਜਿਹੜੇ ਗਰਾਊਂਡ 'ਚ ਆ ਗਏ ਉਹ ਤਕੜੇ ਹੀ ਆ ਗਏ। ਉਹ ਮੋਟੇ ਪੱਟਾਂ ਨੂੰ ਖਿੱਚ ਵੱਜ ਗਈ। ਆਓ ਸਾਹਮਣੇ ਬੱਲੇ ਬੱਲੇ ਹੋ ਗਈ ਮੇਰੇ ਮਿੱਤਰੋ। ਨੰਬਰ ਕਹਿੰਦੇ ਜਾਫੀਆਂ ਦਾ, ਓਏ ਕਹਿੰਦੇ ਬੇਨੜੇ ਵਾਲਾ
ਮਨਦੀਪ ਦਿਓਲ ਆ ਗਿਆ ਬੇਨੜੇ ਪਿੰਡ ਵਾਲਾ। ਇਹਦੇ ਪਿੰਡ ਪੱਚੀ ਤਰੀਕ ਨੂੰ ਲੈ ਵੀ ਅਮਰੀਕਾ ਆਈ ਟਵੰਟੀ ਉਹ ਕ੍ਰਿਕਟ ਦੇ ਵਿੱਚ ਦਿੱਤੀ ਜਾਣੀ ਆ। ਇਹਦੇ ਪਿੰਡ ਕਹਿੰਦੇ ਪੱਚੀ ਨੂੰ ਰੌਣਕਾਂ ਲੱਗਣਗੀਆਂ। ਉਹ kabaddi ਪਾਉਣ ਦੇ ਲਈ ਕਹਿੰਦੇ ਨੌਜਵਾਨ ਮਨਦੀਪ ਕਹਿੰਦੇ ਦਿਓਲ ਪਰਿਵਾਰ ਦਾ ਕਹਿੰਦੇ ਜੱਗੀ ਤਗੜਾ ਖੇਡਿਆ, ਪਰ ਸਾਹਮਣੇ ਬਾਦਲ ਬਾਦਲ ਬਾਦਲ।
ਆਓ ਸਾਹਮਣੇ ਕਹਿੰਦੇ ਬਾਦਲ ਬਾਦਲ ਹੋਈ ਪਈ ਐ। ਸੇਖੇ ਵਾਲਾ ਕਹਿੰਦੇ ਅੱਜ ਦੇ ਟਾਈਮ ਦਾ ਚੋਟੀ ਦਾ, ਇਹ ਸਾਰੇ ਚੋਟੀ ਦੇ ਆ। ਆਓ ਕਹਿੰਦੇ ਉਧਰ ਜੱਫਾ ਲੱਗਾ, ਉੱਪਰ ਜੱਫਾ ਲੱਗੂ, ਓਏ ਹੋ ਜੂ ਕੰਮ ਕਰਾਰਾ। ਖੋਸੇ ਕੋਟਲੇ ਵਾਲਿਆ ਅੱਗ ਨਿਕਲਦੇ। ਆਓ ਦੇਖ ਦੇਦਾ ਜੱਗ ਸਾਰਾ, ਆਓ ਦੇਖ ਦੇਦਾ ਜੱਗ ਸਾਰਾ। ਇਹ ਪਰ ਕਹਿੰਦੇ ਇਹ ਢੰਡੋਲੀ ਵਾਲੇ ਵਿਗੜੇ ਤਾਂ ਬਾਲੇ ਮਾੜੇ ਆ, ਇਹ ਢੰਡੋਲੀ ਵਾਲੇ ਵਿਗੜੇ ਤਾਂ ਬਾਲੇ ਮਾੜੇ ਆ, ਇਹ ਸੰਗਰੂਰ ਵਾਲੇ ਵਿਗੜੇ ਤਾਂ
ਬਾਲੇ ਮਾੜੇ ਆ, ਬਾਲੇ ਮਾੜੇ ਆ। ਉਹ ਜਦੋਂ ਜੱਫਾ ਲੱਗਦਾ ਲੋਕ ਕਹਿੰਦੇ ਸਕਰੀਨ ਤੇ ਓਏ ਝਾਤੀਆਂ ਮਾਰਦੇ ਆ ਵੀ ਕਦੇ ਅੱਧਾ ਇੱਧਰ ਕਦੇ ਅੱਧਾ ਉਧਰ, ਪਰ ਪ੍ਰਦੀਪ ਤੂਫਾਨ ਉਹ kabaddi ਪਾਉਣ ਦੇ ਲਈ ਵਧਿਆ ਹੋਇਆ। ਹੁਣ ਚਾਰ ਆ ਕਹਿੰਦੇ ਨੌਜਵਾਨ, ਉਹ ਚਾਰੇ ਦੇ ਚਾਰੇ ਤਿਆਰ ਆ। ਬਾਦਲ ਨੇ ਕਹਿੰਦੇ ਬੱਲੇ ਬੱਲੇ ਕਰਾਤੀ ਆ ਖੇਡ ਦੇ ਗਰਾਊਂਡ ਦੇ ਵਿੱਚ। ਉਹ ਭੁੱਚੋ ਤੇ ਕਹਿੰਦੇ ਦਿੜਬਾ ਜਾਣ। ਲਓ ਬਾਦਲ ਸੇਖੇ ਵਾਲਾ, ਸੇਖੇ ਵਾਲਾ ਬਾਦਲ, ਓਹੋ ਹੋ, ਆਓ ਸਾਹਮਣੇ,
ਆਓ ਸਾਹਮਣੇ, ਆਓ ਸਾਹਮਣੇ। ਓਏ ਤੁਹਾਡੀਆਂ ਦੁਆਵਾਂ ਨਾਲ ਬੱਬਰ ਸ਼ੇਰ ਫਿੱਟ ਹੋ ਗਿਆ। ਓਏ ਤੁਹਾਡੀਆਂ ਦੁਆਵਾਂ ਨਾਲ ਬੱਬਰ ਸ਼ੇਰ ਫਿੱਟ ਹੋ ਗਿਆ। ਇਹ ਪਰ ਕਹਿੰਦੇ kabaddi ਪੈਂਦੀ ਆ ਕਾਲੇ ਅਗਲੀਆਂ ਟੀਮਾਂ ਤੇ ਥੋੜਾ ਜਿਹਾ ਫੋਕਸ।
ਆਓ ਸਾਹਮਣੇ ਬੇਨਤੀ ਆ ਭੁੱਚੋ ਤੇ ਓਏ ਦੜਬਾ ਮੰਡੀ ਆ ਜਾਣਾ। ਆ ਮੁੰਡੇ ਦਾ ਕਹਿੰਦੇ ਬੱਬੋ ਨਾਮ ਹੈ, ਓਏ ਸੰਗਤਪੁਰਾ ਪਿੰਡਾ ਜਗਰਾਵਾਂ ਦਾ ਇਲਾਕਾ, ਪਰ ਮੱਟੋ ਕਹਿੰਦੇ ਢੰਡੋਲੀ ਪਿੰਡ ਵਾਲਾ। ਆਓ ਮੱਟੋ ਕਹਿੰਦੇ ਢੰਡੋਲੀ ਵਾਲਾ ਟਰਾਈ ਕਰਦਾ ਹੈ ਤੇ ਨੰਬਰ ਰੇਡਰ ਦਾ। ਹਾਂਜੀ
ਸਾਡੇ ਵਿਚਕਾਰ ਬੁਢਲਾਡਾ ਟਰੱਕ ਯੂਨੀਅਨ ਦੇ ਪ੍ਰਧਾਨ ਹਰਵਿੰਦਰ ਸਿੰਘ ਰਾਮ ਪਹੁੰਚ ਚੁੱਕੇ ਨੇ, ਉਹਨਾਂ ਦਾ ਸਾਡੇ ਵੱਲੋਂ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਆ। ਗੁਰਵਿੰਦਰ ਟਰੱਕ ਯੂਨੀਅਨ ਦਾ ਪ੍ਰਧਾਨ ਕਹਿੰਦੇ ਪੁੱਜ ਗਿਆ ਹੈ। ਆਹ ਕਹਿੰਦੇ ਨੌਜਵਾਨ ਕਹਿੰਦੇ ਧਨੌਰੀ ਵਾਲਾ ਮਿੱਤ ਹੈ, ਇਹ ਕਹਿੰਦੇ ਟੀਟੇ ਦਾ ਕਹਿੰਦੇ ਬਰਾਦਰ ਹੈ, ਇਹਦਾ ਕਹਿੰਦੇ ਜੀਂਦ ਜ਼ਿਲ੍ਹੇ ਦੇ ਵਿੱਚ ਪਿੰਡ ਆ ਮੇਰੇ ਮਿੱਤਰੋ। ਆਓ ਕਹਿੰਦੇ ਦੇਖਾਂਗੇ ਬਾਦਲ ਵਰਗੇ ਤਿਆਰ, ਪਰ ਨਵੀਂ ਜੀ ਉਮਰ ਦੇ ਮੁੰਡੇ ਆ ਉਹ ਜਿਨ੍ਹਾਂ ਨੇ ਵੱਡੇ ਟੀਮ ਨੂੰ ਆਹ ਵਕਤ ਬਾਗੇ ਰੱਖਿਆ ਹੋਇਆ ਤੇ ਨੰਬਰ ਕਹਿੰਦੇ ਚੋਟੇ ਦਾ ਜੋੜ ਦਿੱਤਾ। ਬੇਨਤੀ ਆ ਬਾਈ ਜੀ, ਦੜਬਾ ਮੰਡੀ ਤੇ ਭੱਚੋ ਵਾਲੇ ਮੁੰਡਿਆਂ ਦਾ ਨੈਕਸਟ।
ਓਏ ਉਧਰ ਉਧਰ ਕਿਉਂ ਆਇਆ? ਆ ਕਹਿੰਦੇ ਮੇਲਾ ਮੇਰੇ ਮਿੱਤਰੋ। ਓਏ ਕੈਮਰੇ ਵਾਲਿਓ ਮਾਰਿਓ ਕੈਮਰਾ, ਲੋਕਾਂ ਦੇ ਭਰਾ ਬਣ ਗਏ। ਓਏ ਉਤਸ਼ਾਹ ਵਿਖਾਈਏ, ਉਤਸ਼ਾਹ ਵਿਖਾਈਏ ਵੀ ਲੋਕ ਕਿੰਨਾ ਪਿਆਰ ਕਰਦੇ ਆ। ਇੱਧਰ ਕਹਿੰਦੇ ਓਏ ਢੰਡੋਲੀ ਵਾਲੇ ਨੇ ਮੋਰ ਬਣਾਤਾ।
ਆਓ ਸਾਹਮਣੇ ਮੱਟੂ ਨੇ ਕਹਿੰਦੇ ਜੱਫਾ, ਪਰ ਮੈਨੂੰ ਲੱਗਦਾ ਵੀ ਲਾ ਦਿੱਤਾ। ਮੈਂ ਸਮਾਪਤ ਹੈ, ਢੰਡੋਲੀ ਜਿੱਤ ਗਈ ਭੁੱਚੋ ਤੇ ਦੜਬਾ ਜਾਣ। ਭੁੱਚੋ ਤੇ ਦੜਬਾ, ਕਾਂਗਾ ਤੇ ਕਰਤਾਰ ਦਾਸ ਜਖੇਪੜ।
Hello hello
Kanga ਬਈ ਟਾਈਆਂ ਪਾ ਦਿਓ, ਕਿਉਂਕਿ ਜਖੇਪੜ ਦੇ ਟੀਮ ਮੁੰਡੇ ਕਹਿੰਦੇ ਵੀ ਨਹੀਂ ਆਉਂਦੇ। ਕਾਂਗੇ ਦੀ ਟੀਮ ਜੇਕਰ ਆ ਗਈ ਹੈ ਤੇ ਰੇਡ ਪਾ ਕੇ ਚਲੇ ਜਾਣ। ਭੁੱਚੋ ਵਾਲੇ ਮੁੰਡੇ ਆ ਗਏ, ਦੜਬੇ ਵਾਲੇ ਮੁੰਡੇ ਆ ਜਾਣ। ਭੁੱਚੋ ਵਾਲੇ ਮੁੰਡੇ ਆ ਗਏ ਤੇ ਟਾਈਆਂ ਪਾ ਦਿਓ ਦੂਜੇ ਰਾਉਂਡ ਦੀਆਂ। ਧੰਨਵਾਦ ਆ ਮੇਰੇ ਮਿੱਤਰੋ, ਕਹਿੰਦੇ ਅੱਜ bachhonana ਦਾ ਵੱਡਾ ਮੇਲਾ। ਹਾਂਜੀ
ਹਾਂਜੀ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ, ਧੰਨ ਧੰਨ ਬਾਬਾ ਥੰਮਣ ਸਿੰਘ ਜੀ।
ਓਏ ਪਾਲਾ ਆ ਗਿਆ ਓਏ ਅੱਜ bachhonana ਚ, ਓਏ ਪਾਲਾ ਆ ਗਿਆ ਅੱਜ bachhonana ਚ।
ਹੈਲੋ, ਧੰਨ ਧੰਨ ਬਾਬਾ ਥੰਮਣ ਸਿੰਘ ਜੀ ਦੀ ਕਿਰਪਾ ਸਦਕਾ ਮੈਂ ਪਹਿਲਾਂ ਵੀ ਗੱਲ ਕਰ ਚੁੱਕਿਆ, ਸਾਡੇ ਕੋਲੇ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਆ ਚੁੱਕੇ ਆ। ਉਹਨਾਂ ਨੂੰ ਬਾਰੀ-ਬਾਰੀ ਅਸੀਂ ਉਹਨਾਂ ਤੋਂ ਜੋ ਵੀ ਸਾਨੂੰ ਅਨਾਉਂਸ ਕਰਕੇ ਜਾਣਗੇ, ਅਸੀਂ ਦਰਸ਼ਕਾਂ ਦੀ ਕਚਹਿਰੀ 'ਚ ਦੱਸਾਂਗੇ। ਸਭ ਤੋਂ ਵੱਡੀ ਗੱਲ, ਸਟੇਡੀਅਮ ਵਾਸਤੇ ਢਾਈ ਲੱਖ ਰੁਪਈਆ ਲਾਈਟਾਂ ਲੱਗ ਜਾਣਗੀਆਂ ਅਗਲੇ ਸਾਲ। ਜ਼ੋਰਦਾਰ ਤਾੜੀ ਲਾ ਦਿਓ, ਪਾਲੇ ਦੇ ਆਉਣ ਤੇ ਢਾਈ ਲੱਖ ਰੁਪਈਆ ਲਾਈਟਾਂ ਵਾਸਤੇ ਮਿਲ ਗਿਆ। ਸਾਰੇ ਜਿਹੜੇ ਸਾਡੇ ਨੌਜਵਾਨ ਹੈ, ਰਾਤ ਨੂੰ ਪ੍ਰੈਕਟਿਸ ਕਰਿਆ ਕਰਨਗੇ, ਇੱਥੇ ਖੁੱਲਾ ਟਾਈਮ ਮਿਲੂਗਾ। ਹੁਣ ਮੈਂ ਬੇਨਤੀ ਕਰੂੰਗਾ ਡਾਕਟਰ ਨਿਸ਼ਾਨ ਸਿੰਘ ਨੂੰ, ਇੱਕ ਮਿੰਟ ਲਈ ਉਹ ਸਾਨੂੰ ਢਾਈ ਲੱਖ ਦਾ ਚੈੱਕ ਦੇਣਗੇ, ਨਾਲੇ ਸਾਰੇ ਲੋਕਾਂ ਦਾ ਧੰਨਵਾਦ ਕਰਨਗੇ। ਡਾਕਟਰ ਨਿਸ਼ਾਨ ਸਿੰਘ।
ਮੇਰੇ ਕਿਰਪਾ ਕਰਕੇ ਭੁੱਚੋ ਦਾ ਮੈਚ ਅਜੇ, ਬੇਨਤੀ ਹੈ ਦੜਬੇ ਨਾਲ।
ਬਾਬਾ ਥੰਮਣ ਸਿੰਘ ਜੀ sports ਕਲੱਬ ਵੱਲੋਂ ਕਰਵਾਏ ਜਾ ਰਹੇ kabbadi tournament ਦੀਆਂ ਸਾਰੇ ਪ੍ਰਬੰਧਕਾਂ, ਖਿਲਾੜੀਆਂ, ਟੀਮਾਂ ਤੇ ਦਰਸ਼ਕਾਂ ਨੂੰ ਬਹੁਤ ਬਹੁਤ ਵਧਾਈਆਂ ਹੋਣ।
ਭੁੱਚੋ
ਮਾਂ ਖੇਡ kabaddi ਸਾਡੇ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੇ ਦਿਲ ਦੇ ਬਹੁਤ ਕਰੀਬ ਆ। ਉਹਨਾਂ ਨੇ ਮਾਂ ਖੇਡ kabaddi ਨੂੰ ਪਿੰਡਾਂ ਤੋਂ ਇੰਟਰਨੈਸ਼ਨਲ ਲੈਵਲ ਤੱਕ ਪਹੁੰਚਾਇਆ। ਬੀਬਾ ਹਰਸਿਮਰਤ ਕੌਰ ਜੀ ਬਾਦਲ, ਜੋ ਸਾਡੇ ਮੈਂਬਰ ਪਾਰਲੀਮੈਂਟ ਆ, ਉਹ ਦੋ ਤਿੰਨ ਦਿਨ ਪਹਿਲਾਂ ਪਿੰਡ ਦੇ ਵਿੱਚ ਆਏ ਸੀ ਤੇ ਪਿੰਡ ਦੀ ਸਾਡੀ ਜਥੇਬੰਦੀ ਨਛੱਤਰ ਸਿੰਘ ਸੰਧੂ ਸਾਹਿਬ, ਮਨਜੀਤ ਸਿੰਘ ਪੋਪੀ ਔਰ ਬਿੰਦਰ bachhonana ਨੇ ਬੇਨਤੀ ਕੀਤੀ ਸੀ ਕਿ ਜਿਵੇਂ ਤੁਸੀਂ ਪਹਿਲਾਂ ਪਿੰਡ ਨੂੰ ਗ੍ਰਾਂਟ ਦਿੰਦੇ ਹੋ।